ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਰਾਵੋ ਬੱਸ ਅੱਡਾ ਜਿਹੜਾ ਮੁੱਦਤਾਂ ਤੋਂ ਇੱਥੇ ਚੱਲ ਰਿਹਾ, ਦੱਸ ਕੇ ਗਏ ਆ ਬੁਲਾਰੇ ਵੀ, ਇਹ ਕੋਈ ਜਿਹੜੀ ਆ ਸੰਘਰਸ਼ ਕਮੇਟੀ ਚਲਾ ਰਹੀ ਹੈ, ਕੋਈ ਇਹਨਾਂ ਦਾ ਨਿੱਜੀ ਲਾਹਾ ਨਹੀਂ, ਕੋਈ ਇਹਨਾਂ ਦੀ ਨਿੱਜੀ ਲੋੜ ਨਹੀਂ। ਇਹਨਾਂ ਦੇ ਵਿੱਚ ਇੱਕ ਇਨਸਾਨੀਅਤ ਦਾ ਵਾਧਾ ਹੈ, ਜਿਹਦਾ ਕਰਕੇ ਇਹਨਾਂ ਨੇ ਇਹ ਸਟੈਪ ਚੱਕਿਆ। ਤੇ ਜਦੋਂ ਸਾਨੂੰ ਸੱਦਾ ਲੱਗਿਆ, ਬੇਸ਼ੱਕ ਦੀ ਹੁਣ ਕੰਮ ਦੀ ਰੁੱਤ ਕਰਕੇ, ਕੋਈ ਫੰਡਾਂ ਦੇ ਵਿੱਚ ਉਲਝੇ ਹੋਣ ਕਰਕੇ ਉਸ ਹਿਸਾਬ ਦੀ ਸ਼ਮੂਲੀਅਤ ਨਹੀਂ ਅਸੀਂ ਕਰ ਸਕੇ, ਪਰ ਅਸੀਂ ਇੱਥੋਂ ਦੀ ਸੰਘਰਸ਼ ਕਮੇਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ 10, 8-10 ਦਿਨਾਂ 'ਚ ਹੋਰ ਹੈ ਤੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਹੋ ਕੇ ਖੜਾਂਗੇ। ਇਸ ਲਈ ਅੱਜ ਜਿਹੜਾ ਬੱਸ ਅੱਡੇ ਦਾ ਮੁੱਦਾ ਹੈ, ਇਹ ਤੋਂ ਨਾ ਤਕਲੀਫ ਬੱਸਾਂ ਵਾਲਿਆਂ ਨੂੰ ਹੈ, ਜਿਨ੍ਹਾਂ ਨੇ ਕੋਈ ਟ੍ਰੈਫਿਕ ਦੇ ਵਿੱਚ ਦੀ ਲੰਘਾਉਣੀਆਂ ਹੈ, ਨਾ ਇੱਥੋਂ ਦੇ ਬਾਜ਼ਾਰਾਂ ਵਾਲਿਆਂ ਨੂੰ ਹੈ, ਨਾ ਇੱਥੋਂ ਦੇ ਜਿਹੜੇ ਅਦਾਰੇ ਆ, ਚਾਹੇ ਕਚਹਿਰੀਆਂ, ਤਹਿਸੀਲ ਹੈ, ਹਸਪਤਾਲ ਹੈ, ਉਹਨਾਂ ਨੂੰ ਹੈ। ਇੱਥੋਂ ਦਾ ਦੁੱਖ ਇੱਥੋਂ ਦੇ ਐਮਐਲਏ ਨੂੰ ਕਿਉਂ ਹੈ? ਇੱਥੋਂ ਦੇ ਐਮਐਲਏ ਨੂੰ ਕਿਉਂ ਲੋੜ ਪਈ ਹੈ? ਕਹਿਣ ਨੂੰ ਅਸੀਂ ਸ਼ਹਿਰ ਦਾ ਵਿਕਾਸ ਕਰਦੇ ਹਾਂ, ਨਹੀਂ ਭਰਾਵੋ, ਪਿੱਛੇ ਹਿੱਤ ਹੈ, ਪਿੱਛੇ ਆਪਦੀ ਕੋਈ ਸਿਆਸੀ ਚਾਲ ਹੈ ਜਿਹੜੀ ਆਪਦੀਆਂ ਚੀਜ਼ਾਂ ਮਹਿੰਗੀਆਂ ਵੇਚਣ ਨੂੰ ਤਰਜੀਹ ਦਿੰਦੀ ਹੈ। ਕਿਉਂਕਿ ਸੁਣਨ ਚ ਆਇਆ ਵੀ ਪਹਿਲਾਂ ਉਹਦੀ ਕਲੋਨੀ ਸੀ ਇੱਥੋਂ ਦੇ ਐਮਐਲਏ ਦੀ, ਜਿਹੜੀ ਵਿਕ ਚੁੱਕੀ ਆ, ਤੇ ਹੁਣ 100 ਕਿੱਲੇ ਦਾ ਹੋਰ ਕਹਿੰਦੇ ਨੇੜੇ ਉਹਨਾਂ ਨੇ ਰਲ ਕੇ ਕੰਟੈਕਟ ਕੀਤਾ ਹੈ। ਕਿਉਂਕਿ ਜੇ ਬੱਸ ਅੱਡਾ ਉੱਥੇ ਜਾਊ ਤਾਂ ਉਹਦੀ ਮਾਰਕੀਟ ਵਧੂਗੀ, ਉਹਦੀ ਕਲੋਨੀ ਦੇ ਜਿਹੜੇ ਪਲਾਟ ਆ ਉਹ ਮਹਿੰਗੇ ਵਿਕਣਗੇ। ਆਹ ਜਿਹੜੀ ਬਦਲਾਅ ਦੀ ਸਰਕਾਰ, ਜਿਹੜੀ ਲੋਕਾਂ ਨੂੰ ਲਾਰੇ ਨਾਅਰੇ ਲਾ ਕੇ ਆਈ ਸੀ ਵੀ ਅਸੀਂ ਲੋਕਾਂ ਦੇ ਧੀ ਪੁੱਤ ਆ, ਅਸੀਂ ਲੋਕਾਂ ਚੋਂ ਗਏ ਹੋਏ ਆ, ਅਸੀਂ ਲੋਕਾਂ ਦੀ ਮਰਜ਼ੀ ਨਾਲ ਚੱਲਾਂਗੇ, ਅੱਜ ਭਰਾਵੋ ਸਾਰਿਆਂ ਦੇ ਸਾਹਮਣੇ ਆ। ਕਿਸਾਨਾਂ ਤੇ ਇਹ ਜ਼ਬਰ ਦੇ ਰਾਹ ਪੈ ਗਏ, ਬੇਰੁਜ਼ਗਾਰਾਂ ਤੇ ਇਹ ਜ਼ਬਰ ਦੇ ਰਾਹ ਪੈ ਗਏ। ਜਿਹੜਾ ਕੋਈ ਹੱਕ ਮੰਗਦਾ ਉੱਥੇ ਭਰਾਵੋ ਡਾਂਗ ਮਿਲਦੀ ਹੈ। ਪਰ ਅੱਜ ਆਹ ਜਿਹੜਾ ਸ਼ਹਿਰ ਦਾ ਸਮੁੱਚਾ ਭਾਈਚਾਰਾ, ਜਿਨ੍ਹਾਂ ਨੂੰ ਪਤਾ ਹੈ ਵੀ ਸਾਡੇ ਕਾਰੋਬਾਰ ਤਬਾਹ ਹੋ ਜਾਣੇ ਆ, ਅੱਜ ਕਿੰਨੀ ਰੌਣਕ ਹੈ, ਜੇ ਬੱਸ ਅੱਡਾ ਬਾਹਰ ਵਗ ਗਿਆ ਭਰਾਵੋ ਕੁਝ ਨਹੀਂ ਬਚਣਾ।
ਇਹਨਾਂ ਨੇ ਟੈਂਪੂਆਂ ਤੇ, ਉਹ 3 ਵੀਲਰਾਂ ਤੇ ਆਇਆ ਕਰਨਾ, ਅਗਲਾ ਦਾ ਕੰਮ ਕਰਕੇ ਮੁੜ ਜਾਇਆ ਕਰੂਗਾ। ਅੱਜ ਹਰੇਕ ਬੰਦਾ ਜੇ ਬੱਸ ਅੱਡੇ 'ਚ ਉਤਰਦਾ, ਜੇ ਕੋਈ ਸਮਾਨ ਲੈਣਾ ਤਾਂ ਵੀ ਨਾਲ ਬਾਜ਼ਾਰ ਹੈ, ਜੇ ਕੋਈ ਕੋਰਟ ਕਚਹਿਰੀ 'ਚ ਕੰਮ ਹੈ ਤਾਂ ਵੀ ਇੱਥੋਂ ਨੇੜੇ ਹੈ। ਜੇ ਇੱਥੇ ਜ਼ਿਆਦਾ ਲੋਕਾਂ ਨੂੰ ਕੰਮ ਕਿੱਥੇ ਪੈਂਦੇ ਆ? ਕੋਰਟ ਕਚਹਿਰੀਆਂ ਜਾਂ ਹਸਪਤਾਲਾਂ 'ਚ। ਉਹ ਹਸਪਤਾਲ ਵੀ ਇੱਥੋਂ ਸਰਕਾਰੀ ਨੇੜੇ ਆ। ਇਸ ਲਈ ਇਹ ਸਰਕਾਰ ਲੋਕਾਂ ਦੇ ਗਲ 'ਚ ਅੰਗੂਠਾ ਦੇਣ ਜਾ ਰਹੀ ਆ। ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ, ਜਗ੍ਹਾ ਪਿਛਲੇ ਪਾਸੇ ਬਹੁਤ ਪਈ ਆ, ਜਿਹੜਾ ਸਰਕਾਰ ਬਹਾਨੇਬਾਜ਼ੀ ਕਰ ਰਹੀ ਆ। ਜਿਹੜੀ ਇੱਥੋਂ PRTC workshop ਹੈ, ਉੱਥੇ ਜਿੱਡਾ ਮਰਜ਼ੀ ਆ ਵੱਡਾ ਅੱਡਾ ਉਸਾਰਿਆ ਜਾ ਸਕਦਾ ਹੈ, ਕੱਲੀ ਵਰਕਸ਼ਾਪ ਬਾਹਰ ਨਿਕਲ ਸਕਦੀ ਆ। ਇਸ ਲਈ ਪਰ ਉਹ ਨਹੀਂ, ਕਿਉਂਕਿ ਉੱਥੇ ਕੁਝ ਲਾਲਚ ਦਿਖਾਈ ਦਿੰਦਾ ਹੈ, ਉਹੀ ਲੋਕ ਜ਼ੋਰ ਲਾ ਰਹੇ ਉੱਥੇ ਲਿਜਾਣ ਲਈ। ਜਿਵੇਂ ਸਾਡੇ ਪ੍ਰਧਾਨ ਜੀ ਦੱਸ ਕੇ ਗਏ ਆ ਵੀ ਜਿਹੜਾ ਲੋਕਾਂ ਨੂੰ ਐਡੀ ਵਰਤੋਂ ਸੰਤਾਪ, ਕੋਈ ਆਟੋ ਰਿਕਸ਼ਾ ਲੈ ਕੇ, ਹੋਰ ਲੈ ਕੇ, ਜਿਹੜਾ ਜੇਬ ਤੇ ਵੀ ਬੋਝ ਪੈਣਾ, ਉਹ ਤੋਂ ਵੱਡਾ ਬੋਝ ਭਰਾਵੋ, ਜਦੋਂ ਇੱਥੋਂ 5-7 ਕਿਲੋਮੀਟਰ ਤੋਂ ਵੇਲੇ ਕੁਵੇਲੇ ਕੋਈ ਆਟੋ ਰਿਕਸ਼ੇ ਸਵਾਰੀ ਆਇਆ ਕਰੂਗੀ ਤੇ ਰਾਹ ਦੇ ਵਿੱਚ ਉਜਾੜ ਤੇ ਲੁੱਟ ਦਾ ਵੀ ਹੈ, ਲੁੱਟ ਵੀ ਹੋਣੀ ਆ। ਆ ਨਸ਼ੇੜੀ ਹੱਥ ਨੇ ਸੜਕਾਂ ਤੇ ਐਂ ਖੜ ਜਾਂਦੇ ਆ, ਚੰਗੇ ਭਲੇ ਥਾਵਾਂ ਦਾ ਨਹੀਂ ਪਤਾ। ਤੇ ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਹਰੇਕ ਨੂੰ ਪਤਾ, ਜੇ ਕੋਈ ਸ਼ਹਿਰ ਚ ਆਉਂਦਾ, ਉਹਦੀ ਜੇਬ 'ਚ 10 ਛਿੱਲੜ ਵੀ ਹੋਣਗੇ। ਇਸ ਲਈ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜਾ ਬਠਿੰਡੇ ਦਾ ਪ੍ਰਸ਼ਾਸਨ ਹੈ, ਇਹ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਲਗਭਗ ਮੇਰੇ ਖਿਆਲ 'ਚ ਹੋ ਗਏ 10-12 ਦਿਨ ਤੋਂ।
ਨੌਵਾਂ ਦਿਨ ਆ ਜੀ ਧਰਨੇ ਦਾ।
ਅੱਜ ਨੌਵਾਂ ਦਿਨ ਹੈ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਸੀ, ਸਿਵਲ ਪ੍ਰਸ਼ਾਸਨ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਇਹ ਸਰਕਾਰ ਦੇ ਮੂਹਰੇ ਇੰਨਾ ਲੇਟੇ ਹੋਏ ਆ, ਸਰਕਾਰ ਨੂੰ ਸਹੀ ਰਾਏ ਨਹੀਂ ਦੇ ਰਹੇ, ਸਰਕਾਰ ਦੀ ਬੋਲੀ ਬੋਲ ਰਹੇ ਆ। ਇਸ ਲਈ ਸਾਡੀ ਵੀ ਇੱਥੋਂ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਤੁਸੀਂ ਸ਼ਹਿਰ ਨਿਵਾਸੀਆਂ ਦਾ ਗਲ ਨਾ ਘੁੱਟੋ, ਤੁਸੀਂ ਸ਼ਹਿਰ ਨਿਵਾਸੀਆਂ ਦੇ ਰੁਜ਼ਗਾਰ ਦੇ ਵਿੱਚ ਲੱਤ ਨਾ ਮਾਰੋ। ਤੁਸੀਂ ਸ਼ਹਿਰ ਦਾ ਜਿਹੜਾ ਤੁਸੀਂ ਸੋਹਣਾਪਣ ਕਹਿੰਦੇ ਹੋ, ਅਸੀਂ ਮਤਲਬ ਵਿਕਾਸ ਦਾ ਨਾਮ ਦਿੰਦੇ ਹੋ, ਇਹ ਵਿਕਾਸ ਇਸ ਤਰ੍ਹਾਂ ਦਾ ਹੀ ਰਹਿਣ ਦਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਥੋਂ ਦੀ ਸਰਕਾਰ ਤੇ ਕਾਲਖ ਦਾ ਠੀਕਰਾ ਮਤਲਬ ਵੱਜਣਾ ਮੁੱਦਾ, ਉਹ ਨਾਲ ਤੁਸੀਂ ਵੀ ਬਚ ਨਹੀਂ ਸਕੋਗੇ। ਇਸ ਲਈ ਇੱਥੋਂ ਦੇ ਡੀਸੀ ਸਾਹਿਬ, ਇੱਥੋਂ ਦਾ ਐਸਐਸਪੀ, ਇੱਥੋਂ ਦਾ ਕੋਈ ਹੋਰ ਜਿਹੜਾ ਕੋਈ ਜ਼ਿੰਮੇਵਾਰ ਅਧਿਕਾਰੀ ਹੈ, ਇਹਨਾਂ ਤਾਈਂ ਸਾਡੀ ਚੇਤਾਵਨੀ ਹੈ ਕਿ ਆ ਲੋਕਾਂ ਦੀ ਗੱਲ ਸੁਣ ਲਓ।